ਸੋਮਵਾਰ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਣ ਲਈ ਜਾ ਰਹੀ ਇੱਕ ਸਕੂਲ ਦੀ ਅਧਿਆਪਕਾ ਦੀ ਹਾਦਸੇ ਦੌਰਾਨ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਹਾਦਸੇ ਵਿੱਚ ਮਾਰੀ ਗਈ ਮ੍ਰਿਤਕਾ ਦੀ ਪਹਿਚਾਣ ਜਲੰਧਰ ਦੇ ਪੂਰਨਪੁਰ ਦੀ ਰਹਿਣ ਵਾਲੀ ਜੈਸਿਕਾ ਪਤਨੀ ਰਾਹੁਲ ਪਰਵਾਨਾ ਵਜੋਂ ਹੋਈ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਮਹਿਲਾ ਲੁਧਿਆਣੇ ਦੇ IB ਬਾਈ ਵਰਲਡ ਵਾਲੇ ਸਕੂਲ ਵਿਖੇ ਅਧਿਆਪਕ ਸੀ। ਸੋਮਵਾਰ ਨੂੰ ਉਹ ਕਾਰ ਵਿੱਚ ਸਵਾਰ ਹੋ ਕੇ ਲੁਧਿਆਣੇ ਜਾ ਰਹੇ ਸੀ। ਫਿਲੌਰ ਮੁੱਖ ਮਾਰਗ ਤੇ ਟਾਇਰ ਫਟਣ ਕਾਰਨ ਫਲਾਈਓਵਰ ਉੱਪਰ ਖੜ੍ਹੇ ਅਲਵਾਰੇ ਦੇ ਟੈਂਕਰ ਵਿੱਚ ਉਨ੍ਹਾਂ ਦੀ ਕਾਰ ਟਕਰਾ ਗਈ, ਜਿਸ ਕਾਰਨ ਜੈਸਿਕਾ ਦੀ ਮੌਕੇ ਤੇ ਹੀ ਮੌਤ ਹੋ ਗਈ। ਕਾਰ ਦੇ ਚਾਲਕ ਰਾਮੇ ਸ਼ਾਹ ਨੇ ਦੱਸਿਆ ਕਿ ਉਸ ਦੀ ਸਿਹਤ ਠੀਕ ਨਹੀਂ ਸੀ। ਉਸ ਦੀਆਂ ਅੱਖਾਂ ਅੱਗੇ ਅਚਾਨਕ ਹਨੇਰਾ ਆ ਗਿਆ ਅਤੇ ਕਾਰ ਖੜ੍ਹੇ ਟੈਂਕਰ ਵਿੱਚ ਜਾ ਵੱਜੀ। ਟੈਂਕਰ ਚਾਲਕ ਰੌਣਕੀ ਰਾਮ ਨੇ ਦੱਸਿਆ ਕਿ ਉਹ ਆਪਣੇ ਟੈਂਕਰ ਦਾ ਟਾਇਰ ਬਦਲਣ ਲਈ ਖੜ੍ਹਾ ਸੀ। ਉਸਨੇ ਕਾਰ ਚਾਲਕ ਨੂੰ ਇਸ਼ਾਰਾ ਵੀ ਮਾਰਿਆ, ਪਰ ਉਸ ਦੇ ਬਾਵਜੂਦ ਵੀ ਕਾਰ ਚਾਲਕ ਉਸ ਦੇ ਟੈਂਕਰ ਵਿੱਚ ਜਾ ਵੱਜੀ, ਜਿਸ ਕਾਰਨ ਇਹ ਭਾਣਾ ਵਰਤ ਗਿਆ। ਮੌਕੇ ਤੇ ਪਹੁੰਚੇ ਥਾਣਾ ਫਿਲੌਰ ਦੇ ASI Vijay Kumar ਨੇ ਦੱਸਿਆ ਕਿ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ ਗਿਆ ਤੇ ਜਾਂਚ ਪੜਤਾਲ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਕਿੰਨੀ ਵਧੀਆ ਆ ਰਹੀ ਹੈ, ਵਧੀਆ।
ਤੁਹਾਡੇ ਲਾਗੇ ਕੋਈ ਜਗ੍ਹਾ ਹੈ?
ਤੁਹਾਡੀ ਭੈਣ ਚੋਦ ਨੇ ਕਿੰਨੀ ਕੁ?
ਪੋਸਟ ਆਫਿਸ ਮਕਾਨ ਨੰਬਰ 1540 ਬਟਾ 5 ਬਟਾ 1540।
ਕੀ ਹਾਲ ਹੈ?
ਕੋਈ ਨਾ, ਆਪਾਂ ਇੱਥੇ ਹੈਂਡ ਓਵਰ ਕਰ ਦਿੰਦੇ
ਹਾਂ, ਤੇ ਇਹਦੇ ਹਵਾਲੇ ਕਰ ਦਿਓ।
ਫੋਨ, ਮੈਡਮ ਦਾ ਫੋਨ ਕਿੱਥੇ ਆ?
ਫੋਨ ਮੇਰੇ ਕੋਲ ਆ ਮੈਡਮ ਦਾ, ਉਹਨਾਂ ਦਾ ਫੋਨ ਫਾਨ ਆਉਣਾ। ਇਹ ਮੈਡਮ ਅੱਗੇ ਬੈਠੇ।
ਫੋਨ ਆਪਾਂ ਭੇਜੀਏ।
ਆਪਣੇ ਪਿੱਛੇ ਬੈਠੇ।
ਆਪਣੇ ਵਿੱਚ ਵੜਨਾ, ਇਹ ਵਿੱਚ ਵੜਦੀ ਆ।
ਹੈਲੋ।
ਭਾਈ, ਐਨ ਹੋ ਜਾ ਯਾਰ। ਇੱਧਰ ਹੋ ਜਾ। ਭਾਈ, ਐਨ ਹੋ ਜਾ ਯਾਰ।
ਮੇਰਾ ਨਾਮ ਗਾਮੇ ਸ਼ਾਹ ਹੈ ਜੀ।
ਹਾਂਜੀ, ਕੀ ਹੋਇਆ?
ਹਾਏ, ਮੇਰੀ ਛਾਤੀ ਤੇ ਦਰਦ ਹੈ ਇੱਥੇ। ਭਾਜੀ, ਉਧਰੋਂ ਆ ਰਹੇ ਜਲੰਧਰੋਂ।
ਹਾਂਜੀ ਹਾਂਜੀ।
ਮੈਨੂੰ ਪਤਾ ਹੀ ਨਹੀਂ ਲੱਗਾ, ਕੁਛ ਦਿਸਿਆ ਹੀ ਨਹੀਂ, ਨੇਰ ਨਹੀਂ ਆ ਗਈ ਅੱਖਾਂ ਮੇਰੇ।
ਹਾਂਜੀ।
ਤੋ ਟਰੱਕ ਖੜਾ ਹੀ ਵਿੱਚ ਵੱਜ ਗਿਆ।
ਹਾਂ, ਇਹ ਮਗਰ ਕੌਣ ਬੈਠੇ ਸੀ ਪਿੱਛੇ?
ਮੈਡਮ ਬੈਠੇ ਸੀ ਮਗਰ, ਮੈਡਮ।
ਕੀ ਕੌਣ ਹੈ, ਕੀ ਨਾਂ ਇਹਨਾਂ ਦਾ?
ਇਹਨਾਂ ਦਾ ਨਾਂ ਜੈਸਿਕਾ ਮੈਡਮ ਆ।
ਅੱਛਾ, ਟੀਚਰ ਹੈ ਇਹ?
ਟੀਚਰ ਹੈ, ਟੀਚਰ।
ਤੇ ਕਿਹੜੀ ਜਗ੍ਹਾ ਦੇ ਇਹ?
ਜਲੰਧਰ ਦੇ ਆ। ਆਪਣੇ ਪੂਰਨਪੁਰ ਤੋਂ ਜਲੰਧਰ।
Okay okay okay.
ਹਾਂਜੀ।
ਮੇਰਾ ਰੌਣਕੀ ਰਾਮ ਜੀ।
ਕੀ ਹੋਇਆ ਕੀ ਆ?
ਮੈਂ ਸਾਹਿਬ ਜੀ, ਮੈਂ ਜਲੰਧਰੋਂ ਲੁਹਾਰੇ ਦਾ ਆਰਮੀ ਦਾ ਤੇਲ ਲੈ ਕੇ ਜਾ ਰਿਹਾ ਸੀਗਾ ਜੀ।
ਹਾਂਜੀ।
ਆ ਫਲੋਰ ਮੇਰਾ ਟਾਇਰ ਪਾਟ ਗਿਆ ਜੀ ਮੋਹਰਲਾ ਗੱਡੀ ਦਾ।
ਹਾਂਜੀ।
ਮੈਂ ਜਾ ਕੇ ਆ ਲਾ ਕੇ ਟਾਇਰ ਟੂਰ ਜੈਕ ਲਾ ਰਿਹਾ ਥੱਲੇ ਆਣ ਕੇ, ਤੇ ਮੈਨੂੰ ਸਿਗਨਲ ਦੇ ਰਿਹਾ ਹੌਲੀ ਹੌਲੀ ਹੌਲੀ। ਇਹਨੇ ਜੀ ਅੱਖਾਂ ਇਹਦੀਆਂ ਖੁੱਲੀਆਂ ਡਰਾਈਵਰ ਦੀਆਂ, ਇਹਨੇ ਨੇ ਆਸੇ ਪਾਸੇ ਦੇਖਿਆ।
ਹਾਂ ਹਾਂ। ਹਾਂ।
ਇਹਨੇ ਜਦੋਂ ਵਿੱਚ ਵੱਜਣ ਲੱਗੀ, ਮੈਂ ਆਪਣੇ ਭਈਏ ਨੂੰ ਆਵਾਜ਼ ਦਿੱਤਾ, ਮੈਂ ਕਿਹਾ ਥੱਲੇ ਨਿਕਲ ਜਾਓ, ਕਾਰ ਵਿੱਚ ਲੱਗੀ ਹੈ।
ਸਪੀਡ ਸੀ ਗੱਡੀ ਦੀ?
ਪੂਰੀ ਸਪੀਡ ਸੀਗੀ ਜੀ ਇਹਦੀ ਗੱਡੀ ਦੀ, ਹਰ ਇੱਕ ਬੰਦੇ ਨੂੰ ਮੈਨੂੰ ਪਤਾ ਆ ਜਿਨ੍ਹਾਂ ਨੂੰ ਪਤਾ ਰਿਹਾ ਹੁਣ।
ਜਾਣਕਾਰੀ ਪਤਾ ਤੁਹਾਨੂੰ, ਇੱਕ ਲੇਡੀ ਦੀ ਡੈਥ ਹੋ ਗਈ ਵਿੱਚ?
ਉਹ ਲੇਡੀ ਦਾ ਪਤਾ ਹੀ ਨਹੀਂ ਲੱਗਾ ਵੀ ਪਿਛਲੇ ਬੰਨੇ ਸੀ ਇਹ। ਉਹ ਮੋਹਰੇ ਡਰਾਈਵਰ ਨੂੰ ਕੱਢਿਆ, ਡਰਾਈਵਰ ਕਹਿੰਦਾ ਠੀਕ ਹੈ। ਉਹ ਮੁੜ ਕੇ ਕੱਢ ਕੇ ਬਾਰੀ ਬੂਰੀ ਖੋਲ ਕੇ ਤੇ ਉਹਨੂੰ ਕੱਢਿਆ। ਉਹ ਬੈਲਟ ਲੱਗੀ ਹੋਈ ਤੇ ਬੈਲਟ ਕੱਟ ਕੇ ਫਿਰ ਬਲੇਡ ਦਿੱਤਾ ਗੱਡੀ ਚੋਂ, ਬੈਲਟ ਕੱਟ ਕੇ ਤੇ ਫਿਰ ਉਹ ਲੇਡੀ ਸੀ ਕੱਢੀ ਹੈ ਜੀ।
ਗੱਡੀ ਤੁਹਾਡੀ ਖਰਾਬ ਸੀ ਨਾ?
ਗੱਡੀ ਟਾਇਰ ਪਾਟ ਗਿਆ ਜੀ ਮੋਹਰ ਲਾਈ।
ਇੱਕ ਟਰੱਕ ਹੈ ਨੰਬਰ PB08 BW 0464, ਜਿਹਦਾ ਡਰਾਈਵਰ ਰੌਣਕੀ ਰਾਮ ਹੈ। ਟਰੱਕ ਦਾ ਮੂਹਰਲਾ ਟਾਇਰ ਫਟਿਆ ਸੀਗਾ, ਉਹ ਜੈਕ ਲਗਾ ਕੇ ਜੀਟੀ ਰੋਡ ਦੇ ਉੱਪਰ ਡਿਵਾਈਡਰ ਦੇ ਨਾਲ ਟਾਇਰ ਬਦਲ ਰਿਹਾ ਸੀਗਾ। ਪਿੱਛੇ ਇੱਕ ਗੱਡੀ ਹੈ ਐਗਨਸ PB08 EZ 2328, ਜਿਹਦਾ ਡਰਾਈਵਰ ਰਾਧੇ ਸ਼ਾਹ ਸੀਗਾ। ਉਹਦੇ ਪਿੱਛੇ ਇੱਕ ਲੇਡੀ ਬੈਠੀ ਸੀ, ਮੈਡਮ ਜੈਸੀ ਦਾ। ਇਹ ਰਹਿਣ ਵਾਲੇ ਹੈਗੇ ਪੂਰਨਪੁਰ ਧਨੋਆ ਦੇ। ਉਹ ਮਗਰੋਂ ਆਣ ਕੇ ਖੜ੍ਹੇ ਟਰੱਕ ਦੇ ਵਿੱਚ ਵੱਜੀ ਆ। ਜਿਹੜੀ ਲੇਡੀਜ਼ ਆ ਜੈਸੀ ਦਾ, ਉਹਦੀ ਮੌਕੇ ਤੇ ਹੀ ਮੌਤ ਹੋ ਗਈ ਆ ਤੇ ਡਰਾਈਵਰ ਜਿਹੜਾ ਉਹ ਇੰਜਰਡ ਆ ਤੇ ਜਿਹਨੂੰ ਐਂਬੂਲੈਂਸ ਰਾਹੀਂ ਹਸਪੀਟਲ ਭੇਜ ਦਿੱਤਾ।
ਕੀ ਟਰੱਕ ਵਾਲਾ?
ਟਰੱਕ ਵਾਲਾ ਆਪਣੇ ਕੋਲ ਹੈ।
ਕੀ ਕਾਰਵਾਈ ਆ?
ਕਾਰਵਾਈ ਜੋ ਬਣਦੀ ਬਿਆਨ ਲੈ ਕੇ ਜੋ ਵੀ ਹੋਏਗੀ, ਉਹ ਕੀਤੀ ਜਾਵੇਗੀ।